ਗੱਲਾਂ ਤਾਂ ਬਹੁਤ ਕੀਤੀਆਂ ਲੋਕਾਂ ਨੇ, ਸਾਰੀਆਂ ਹੀ ਸਰਕਾਰਾਂ ਨੇ ਉੱਤੇ ਥੱਲੇ, ਲੇਕਿਨ ਕਿਸਾਨ ਦਾ ਕੀਤਾ ਕੁਛ ਨਹੀਂ। ਜਦੋਂ ਕਿਸਾਨ ਮਰਿਆ, ਡੁੱਬਿਆ, ਕਰਜ਼ੇ 'ਚ ਹੋਇਆ, ਆਤਮ ਹੱਤਿਆ ਕੀਤੀ, ਉਦੋਂ ਨਾਲ ਹੀ ਮਜ਼ਦੂਰ ਵੀ ਮਰ ਗਿਆ ਵਿਚਾਰਾ। ਔਰ ਪੰਜਾਬ ਦੀ ਤਰਾਸਦੀ, ਕਿਉਂਕਿ ਪੰਜਾਬ ਸਭ ਤੋਂ ਜ਼ਰਖੇਜ਼ ਧਰਤੀ ਆ, ਨਾ ਸਿਰਫ ਦੇਸ਼ ਦੀ, ਵਿਸ਼ਵ ਦੇ ਚੰਦ ਹਿੱਸੇ ਨੇ ਜਿੱਥੇ ਇਸ ਤਰ੍ਹਾਂ ਦੀ ਖੇਤੀ ਕੀਤੀ ਜਾ ਸਕਦੀ ਜਿਹੜੀ ਉਪਜਾਊ ਆ। ਸਾਡੀ ਜ਼ਮੀਨ ਕੈਲੀਫੋਰਨੀਆ ਨਾਲ ਸ਼ਾਇਦ ਉਹਦੇ ਨਾਲੋਂ ਵੀ ਚੰਗੀ ਆ। ਸਾਡਾ ਧਰਤੀ ਦਾ ਥੱਲੜਾ ਪਾਣੀ ਬਹੁਤ ਅੱਛਾ ਸੀ। ਦੁਨੀਆ ਦੇ ਸਭ ਤੋਂ ਟੌਪ ਦੀ ਕਿਸਾਨ ਦੀ ਖੇਤੀ ਤੁਸੀਂ ਲੋਕ ਕਰ ਸਕਦੇ ਹੋ। ਸਾਡੇ ਪੁਰਖਿਆਂ ਨੇ ਕੀਤੀ, ਕੋਈ ਉਹਨਾਂ ਨੇ ਕਸਰ ਨਹੀਂ ਛੱਡੀ। ਹਰੀ ਕ੍ਰਾਂਤੀ, ਚਿੱਟੀ ਕ੍ਰਾਂਤੀ, ਜਿੱਥੇ ਵੀ ਜੋ ਹੋ ਸਕਦਾ ਸੀਗਾ ਉਹਨਾਂ ਨੇ ਪੂਰੀ ਵਾਹ ਲਾਤੀ। ਲੇਕਿਨ ਕੁੱਲ ਨਤੀਜਾ ਅੱਜ ਆਪਾਂ ਸਾਰੇ ਉਦਾਸ ਹਾਂ। ਸਾਰੇ ਦੇਸ਼ ਦਾ ਕਿਸਾਨ ਕਰਜ਼ਈ ਆ, ਮਰ ਰਿਹਾ ਵਾ। ਮੈਂ ਨਾ ਇੱਕ ਵਾਰ ਲੀਡਰ ਆਫ ਆਪੋਜੀਸ਼ਨ ਸੀ, ਮੈਂ ਚਲੇ ਗਿਆ ਦਿੱਲੀ ਔਰ ਉੱਥੇ ਤਾਮਿਲਨਾਡੂ ਤੋਂ ਕਿਸਾਨ ਬਹੁਤ ਗਰੀਬ ਜੇ, ਨਾ ਉਹਨਾਂ ਨੂੰ ਮੈਨੂੰ ਭਾਸ਼ਾ ਸਮਝ ਆਵੇ, ਨਾ ਉਹਨਾਂ ਨੂੰ ਮੇਰੀ ਸਮਝ ਆਵੇ। ਉਹ ਜੰਤਰ ਮੰਤਰ ਤੇ ਬੈਠੇ ਸੀ ਤੇ ਆਪਣੇ ਜਿਹੜੇ ਉਹਨਾਂ ਦੇ ਪਰਿਵਾਰਾਂ ਦੇ ਮੈਂਬਰਾਂ ਨੇ ਆਤਮ ਹੱਤਿਆ ਕੀਤੀ ਸੀ ਨਾ, ਉਹਨਾਂ ਦੀ ਖੋਪੜੀਆਂ ਲੈ ਕੇ ਬੈਠੇ ਸੀ ਯਾਰ। ਇਹਦੇ ਨਾਲੋਂ ਜ਼ਿਆਦਾ ਤਰਸਯੋਗ ਕਿਸਾਨ ਦੀ ਹਾਲਤ ਨਹੀਂ ਹੋ ਸਕਦੀ। ਤੇ ਲਾਗਿਓਂ ਹੀ ਪ੍ਰਾਈਮ ਮਿਨਿਸਟਰ ਦਾ ਦਫ਼ਤਰ ਤੇ ਨਾਰਥ ਬਲਾਕ ਮਿਨਿਸਟਰ ਤੇ ਵੱਡੇ ਅਧਿਕਾਰੀ ਰੋਜ਼ ਲੰਘਦੇ ਲਾਗਿਓਂ ਹੀ, ਕਿਸੇ ਨੇ ਬੌਦਰ ਨਹੀਂ ਕੀਤਾ ਕਿਸੇ ਨੂੰ। ਉਹਨੂੰ ਇੰਨਾ ਹੀ ਪੁੱਛ ਲਿਓ ਵੀ ਤੁਸੀਂ ਯਾਰ ਤੁਹਾਡੇ ਕੀ ਮੰਗਾਂ ਨੇ, ਤੁਹਾਡਾ ਕੀ ਮੁਸ਼ਕਲ ਆ, ਤੁਹਾਡਾ ਕੀ ਅਸੀਂ ਹੱਲ ਕਰ ਸਕਦੇ। ਇਹ ਤਰਾਸਦੀ ਸਾਡੇ ਤੇ ਰਾਜ ਕਰਨ ਵਾਲਿਆਂ ਦੀ ਆ, ਇੱਥੋਂ ਤੁਸੀਂ ਅੰਦਾਜ਼ਾ ਲਾ ਲਓ। ਔਰ ਸਾਡਾ ਪੰਜਾਬ ਇਹ ਸਭ ਤੋਂ ਜ਼ਿਆਦਾ ਆਪਾਂ ਕਹਿੰਦੇ ਕਿਸਾਨ ਖੇਤੀ ਪ੍ਰਧਾਨ ਸੂਬਾ ਆ। ਪਿਛਲਾ ਬਜਟ ਪਾਸ ਕੀਤਾ, ਲਗਭਗ 1.5 ਲੱਖ ਕਰੋੜ ਰੁਪਏ ਦਾ ਬਜਟ ਹੁੰਦਾ, ਐਵੇਂ 3-4 ਪੈਸੇ ਐਲੋਕੇਸ਼ਨ ਹੈ ਕਿਸਾਨ ਵਾਸਤੇ ਖੇਤੀ ਲਈ। ਅੱਛਾ, ਕੀ ਬੀਜ ਬਣਾ ਲਓਗੇ, ਕੀ ਰਿਸਰਚ ਕਰ ਲਓਗੇ, ਕੀ ਤੁਸੀਂ ਹੋਰ ਕੰਮ ਕਰ ਲਓਗੇ? ਕੱਖ ਨਹੀਂ। ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਇੱਥੇ, ਮਤਲਬ ਰੋਟੀ ਪਾਣੀ ਪੰਜਾਬ ਦੀ, ਅਗਰ ਆਪਾਂ ਕਹੀਏ ਮੇਨ ਸਟੇ ਅੰਗਰੇਜ਼ੀ ਚ ਕਹਿੰਦੇ, ਉਹ ਖੇਤੀ ਤੋਂ ਚੱਲਦਾ, ਨਹੀਂ ਕੀਤਾ ਕਿਸੇ ਨੇ। ਇਹ ਤਾਂ ਹੋ ਗਈ ਆਪਣੀ ਤਰਾਸਦੀ। ਪਰ ਆਪਣਾ ਫਰਜ਼ ਕੀ ਆ ਕਿ ਆਪਾਂ ਕਹਿ ਦਈਏ ਕਿ ਨਹੀਂ, ਅਸੀਂ ਹਥਿਆਰ ਸੁੱਟਤੇ? ਨਹੀਂ। ਜਿਵੇਂ ਸਾਰੇ ਇੱਥੋਂ ਬੋਲ ਕੇ ਗਏ ਤੁਸੀਂ ਸਾਰੇ, ਆਪਾਂ ਆਪਣੀ ਜਦੋਜਹਿਦ ਜਿਹੜੀ ਜਾਰੀ ਰੱਖਣੀ। ਹੁਣ ਮਸਲੇ ਤਾਂ ਬਹੁਤ ਨੇ। ਅੱਜ ਪੰਜਾਬ ਦੇ ਹਾਲਤ ਕੀ ਆ ਕਿ ਜਿਹੜੇ ਜਿਵੇਂ ਕਿਸੇ ਨੂੰ ਨਾ ਘਰ 'ਚ ਕੈਂਸਰ ਹੋ ਜਾਂਦਾ ਜਾਂ ਕੋਈ ਟਰਮੀਨਲ ਇਲਨੈਸ, ਕਿਸੇ ਦੇ ਗੁਰਦੇ ਖਰਾਬ ਹੋ ਗਏ, ਕਿਸੇ ਦਾ ਹਾਰਟ ਫੇਲ ਹੋ ਗਿਆ, ਉਹ ਘਰ ਦੇ ਜਿਹੜੇ ਨੇ ਉਹ ਦੂਜੀਆਂ ਸਾਰੀਆਂ ਛੋਟੀਆਂ ਬਿਮਾਰੀਆਂ ਭੁੱਲ ਜਾਂਦੇ ਨੇ। ਉਹਨੂੰ ਫਿਰ ਦੁੱਖ ਦਰਦ ਹੀ ਨਹੀਂ ਹੁੰਦਾ, ਨਾ ਕੋਈ ਸ਼ੂਗਰ ਦੀ ਬੌਦਰ ਕਰਦਾ, ਨਾ ਉਹਨੂੰ ਕੋਈ ਬਲੱਡ ਪ੍ਰੈਸ਼ਰ ਤੇ ਚੇਤੇ ਆਉਂਦਾ, ਨਾ ਕੋਈ ਛੋਟੀਆਂ ਖੰਘ, ਜ਼ੁਕਾਮ, ਬੁਖਾਰ। ਅੱਜ ਪੰਜਾਬ ਨੂੰ ਕੈਂਸਰ ਹੋ ਗਿਆ ਵਾ। ਅੱਜ ਇੰਨੀਆਂ ਲੋਕੀ ਗੱਲਾਂ ਕਰਦੇ ਨੇ, ਮੈਨੂੰ ਇੰਨੇ ਮੈਸੇਜ ਆਉਂਦੇ ਸਾਰੇ ਪੰਜਾਬ ਚੋਂ। ਕੋਈ ਕਹਿੰਦਾ ਜੀ ਸਾਡੇ ਖਰਾਬਾ ਹੋ ਗਿਆ ਜੀ, ਉਹਦੀ ਗੱਲ ਕਰੋ। ਕੋਈ ਕਹਿੰਦਾ ਜੀ ਸਾਡੇ ਬਹੁਤ ਭ੍ਰਿਸ਼ਟਾਚਾਰ ਚੱਲ ਰਿਹਾ, ਉਹਦੀ ਗੱਲ ਕਰੋ। ਕੋਈ ਕਹਿੰਦਾ ਜੀ ਸਾਡੇ ਪੁਲਿਸ ਟੌਰਚਰ ਨਾਲ ਨਰਿੰਦਰ ਸਿੰਘ ਨੂੰ ਬਠਿੰਡੇ ਦੀ ਪੁਲਿਸ ਨੇ ਮਾਰਤਾ, ਸੀਆਈਏ ਸਟਾਫ, ਉਹਦੀ ਗੱਲ ਕਰੋ। ਕੋਈ ਕਹਿੰਦਾ ਜਸ਼ਨਦੀਪ ਨੇ ਆਤਮ ਹੱਤਿਆ ਕਰ ਲਈ ਗੁਰੂ ਹਰਸਹਾਏ ਵਿੱਚ, ਉਹਦਾ ਮੁੱਦਾ ਉਠਾਓ। ਕੋਈ ਕਹਿੰਦਾ ਸਾਡੇ ਲੈਂਡ ਪੂਲਿੰਗ ਦਾ ਮਸਲਾ ਚੱਲ ਰਿਹਾ, ਸਾਡੀ ਜ਼ਮੀਨ ਖੁੱਸ ਲਈ, ਉਹਦੀ ਉਠਾਓ। ਕਿਹੜੀ ਕਿਹੜੀ ਗੱਲ ਉਠਾਈਏ?
ਕੋਈ ਸੁਣਨ ਵਾਲਾ ਹੋਵੇ ਤਾਂ ਕੋਈ ਉਠਾਈਏ। ਇਹ ਸਰਕਾਰ ਸ਼ਾਇਦ ਮਗਰਲੀਆਂ ਸਰਕਾਰਾਂ ਤੋਂ ਉਨਤਾਈਆਂ ਹੋਣਗੀਆਂ, ਤਾਂਹੀਓ ਲੋਕੀ ਉਹਨਾਂ ਦੀ ਬਦਲੀ ਕਰਦੇ ਨੇ, ਲੇਕਿਨ ਇਦਾਂ ਦੀ ਮੂਰਖ ਸਰਕਾਰ, ਬਿਲਕੁਲ ਜਿਹਨੂੰ ਕਹਿੰਦੇ ਕਿ ਨਿਰਦਈ ਸਰਕਾਰ, ਜਿਹਦਾ ਕੋਈ ਲੋਕਾਂ ਦੇ ਨਾਲ ਕੋਈ ਮੋਹ, ਕੋਈ ਪਿਆਰ, ਕੋਈ ਹਮਦਰਦੀ ਕੱਖ ਨਹੀਂ ਹੈ, ਇਹ ਪਹਿਲੀ ਵਾਰ ਮੈਂ ਜ਼ਿੰਦਗੀ 'ਚ ਦੇਖੀ। ਉੱਪਰ ਵੀ ਇਦਾਂ ਦੀ ਨਿਰਦਈ ਸਰਕਾਰ ਆ ਬੀਜੇਪੀ ਦੀ। ਉਹ ਸਾਰੇ ਦੇਸ਼ ਵਿੱਚ ਤਸ਼ੱਦਦ ਕਰ ਰਹੇ ਨੇ ਔਰ ਏਜੰਸੀਆਂ ਦਾ ਦੁਰਉਪਯੋਗ ਕਰਕੇ ਲੋਕਾਂ ਨੂੰ ਚੱਕ ਚੱਕ ਕੇ ਅੰਦਰ ਫੜ ਕੇ ਦੇ ਰਹੇ ਨੇ। ਜਿਹੜਾ ਮਾੜਾ ਜਿਹਾ ਬੋਲਦਾ ਕੋਈ, ਕੋਈ ਵਿਚਾਰਾ ਪੱਤਰਕਾਰ ਵੀ ਬੋਲਦਾ, ਕੋਈ ਐਕਟਿਵਿਸਟ ਬੋਲਦਾ, ਚੱਕ ਕੇ ਅੰਦਰ। ਕਈ ਕਈ ਲੋਕ ਤਾਂ ਯੂਆਪਾ ਵਰਗੇ ਕੇਸਾਂ 'ਚ 5-5, 10-10 ਸਾਲ ਦੇ ਅੰਦਰ ਬੈਠੇ ਨੇ ਜੇਲ੍ਹਾਂ 'ਚ, ਇਸ ਤੋਂ ਵੀ ਜ਼ਿਆਦਾ ਜੇਲ੍ਹ 'ਚ ਬੈਠੇ ਨੇ। ਕੋਈ ਯਾਰ ਪੁੱਛਣ ਵਾਲਾ ਹੀ ਨਹੀਂਗਾ। ਇਸ ਕਰਕੇ ਮੈਂ ਤਾਂ ਇਹ ਕਹੂੰਗਾ ਕਿ ਅੱਜ ਸਾਡੇ ਪੰਜਾਬ ਦੇ ਕੈਂਸਰ ਦੇ ਹਾਲਾਤ ਨੇ। ਤੁਸੀਂ ਪਾਣੀ ਦੀ ਗੱਲ ਕਰਦੇ ਹੋ, ਕੱਲਾ ਪਾਣੀ ਕੈਂਸਰਸ ਨਹੀਂ ਹੋਇਆ, ਪੰਜਾਬ ਹੀ ਕੈਂਸਰਸ ਹੋ ਗਿਆ ਵਾ। ਇਹ ਤਾਂ ਹੁਣ ਕੋਈ ਵਾਹਿਗੁਰੂ ਅਕਾਲ ਪੁਰਖ ਸਾਨੂੰ ਕੋਈ ਸ਼ਕਤੀ ਬਖਸ਼ੇ, ਆਪਣੇ ਪੰਜਾਬ ਨੂੰ ਥੋੜਾ ਜਿਹਾ ਲੀਹ ਤੇ ਲੈ ਕੇ ਆਈਏ। ਬਹੁਤ ਸਮਾਂ ਲੱਗਣਾ ਵਾ, ਬਹੁਤ ਜ਼ਿਆਦਾ ਵੱਡੇ ਪੱਧਰ ਤੇ ਉਜਾੜਾ ਹੋਇਆ ਸਾਡੀਆਂ ਹਰ ਗੱਲ ਦਾ, ਵਾਤਾਵਰਣ ਦਾ, ਜ਼ਮੀਨ ਹੇਠਲੇ ਪਾਣੀ ਦਾ, ਭ੍ਰਿਸ਼ਟਾਚਾਰ ਦਾ, ਆ ਜਿਹੜਾ ਕਿਸਾਨੀ ਮੁਸ਼ਕਲਾਤਾਂ ਨੇ ਇਹਨਾਂ ਦਾ, ਇਹ ਸਾਰੀਆਂ ਗੱਲਾਂ ਨੂੰ ਔਰ ਖਾਸ ਤੌਰ ਤੇ ਆਰਥਿਕ ਤੌਰ ਤੇ ਪੰਜਾਬ ਨੂੰ ਉਜਾੜ ਦਿੱਤਾ। ਤੁਹਾਨੂੰ ਪਤਾ ਕਿ ਸਿੱਖਿਆ ਕ੍ਰਾਂਤੀ ਦਾ ਕੱਲੇ ਨੀਂਹ ਪੱਥਰ ਰੱਖਣ ਵਾਸਤੇ, ਕੱਲੇ ਨੀਂਹ ਪੱਥਰ ਰੱਖਣ ਵਾਸਤੇ ਆਮ ਆਦਮੀ ਪਾਰਟੀ ਦੀ ਮੂਰਖ ਸਰਕਾਰ ਨੇ 12 ਕਰੋੜ ਰੁਪਇਆ ਖਰਚ ਕੀਤਾ ਵਾ। ਇਹੀ 12 ਕਰੋੜ ਰੁਪਇਆ ਕਿਤੇ ਡਿਸਪੈਂਸਰੀਆਂ ਤੇ ਕਿਸੇ ਚਾਰ ਸਕੂਲਾਂ ਤੇ ਲਾਇਆ ਹੁੰਦਾ ਤਾਂ ਕੁਝ ਠੀਕ ਵਿਚਾਰੇ ਕਰ ਸਕਦੇ। ਐਮਐਲਏ ਦੀ ਪੈਨਸ਼ਨ ਰੱਦ ਕਰਤੀ, ਕਹਿੰਦੇ ਜੀ ਮਲਟੀਪਲ ਪੈਨਸ਼ਨ ਨਾਲ ਬੜਾ ਖਰਚਾ ਹੋ ਰਿਹਾ। ਕਿੰਨਾ ਖਰਚਾ ਹੁੰਦਾ ਸਾਲ ਦਾ? ਲਗਭਗ 15 ਕਰੋੜ ਰੁਪਇਆ ਮਲਟੀਪਲ ਪੈਨਸ਼ਨ ਵਿੱਚ ਜਾਂਦਾ ਸੀ। ਚਲੋ ਅਸੀਂ ਉਦੋਂ ਸਾਰਿਆਂ ਨੇ ਸਪੋਰਟ ਕੀਤੀ ਕਿ ਇਹਦਾ ਇਹ ਖਰਚਾ ਵੀ ਬਚਾਇਆ ਜਾਵੇ, ਪਰ ਇਹਨਾਂ ਨੇ ਉਹ ਮਲਟੀਪਲ ਪੈਨਸ਼ਨ ਤਾਂ ਕੱਟਤੀ ਐਮਐਲਏ ਦੀ, ਤੇ ਆ 12 ਕਰੋੜ ਤਾਂ ਇਕੱਲਾ ਇੱਕ ਗੱਲ ਤੇ ਖਰਚਤਾ। ਇਹ ਤੋਂ ਇਲਾਵਾ ਜਿਹੜਾ ਹੈਲੀਕਾਪਟਰ ਦਾ ਉਜਾੜਾ ਹੋ ਰਿਹਾ ਕੇਜਰੀਵਾਲ ਵੱਲੋਂ, ਜਿਹੜੇ ਲਤਾੜੇ ਹੋਏ, ਨਕਾਰੇ ਹੋਏ, ਜਿਹੜੇ ਦਿੱਲੀਓਂ ਕੱਢੇ ਹੋਏ ਲੋਕਾਂ ਨੇ, ਆ ਸਿਸੋਡੀਆ, ਕੇਜਰੀਵਾਲ, ਆ ਸਤਿੰਦਰ ਜੈਨ, ਆ ਵਗੈਰਾ ਵਗੈਰਾ, ਇਹ ਸਾਡੇ ਤੇ ਰਾਜ ਕਰ ਰਹੇ ਨੇ ਯਾਰ ਆਣ ਕੇ। ਸਾਡੇ ਜਹਾਜ਼, ਸਾਡਾ ਹੈਲੀਕਾਪਟਰ, ਸਾਡੇ 6-6 ਫੁੱਟ ਦੇ ਜਵਾਨ ਪੁਲਿਸ ਦੇ ਕਮਾਂਡੋ, ਸਾਡੇ ਗੈਸਟ ਹਾਊਸ, ਸਾਡਾ ਹੀ ਪੈਸਾ, ਤੇ ਸਾਨੂੰ ਹੀ ਮਤਲਬ ਜਿਹੜਾ ਕੋਸਦੇ ਨੇ ਲੋਕ, ਗਲਤ ਨੀਤੀਆਂ ਕਰਦੇ ਨੇ। ਆ ਜਿਹੜਾ ਲੈਂਡ ਪੂਲਿੰਗ ਦਾ ਕੇਸ ਹੈ ਨਾ ਲੁਧਿਆਣੇ ਦਾ, ਇਹ ਕੋਈ ਐਵੇਂ ਹੀ ਤੁਰੇ ਜਾਂਦੇ ਨਹੀਂ ਕੋਈ ਪ੍ਰੋਗਰਾਮ ਬਣਿਆ, ਇਹ 100% ਲੈਂਡ ਮਾਫੀਆ ਦਾ ਪ੍ਰੋਗਰਾਮ ਹੈ। ਉਹਨਾਂ ਨੇ ਇੱਕ ਵਿਉਂਤਬੰਦੀ ਬੈਠੀ ਦਿੱਲੀ ਦੇ ਲੋਕਾਂ ਨੇ ਸ਼ਰਾਰਤ ਨਾਲ ਕਿ ਕਿਉਂ ਨਾ ਯਾਰ ਆਪਾਂ ਲੁਧਿਆਣੇ ਦੇ ਲਾਗੇ ਇੱਕ ਅਰਬਨ ਅਸਟੇਟ ਕ੍ਰੀਏਟ ਕਰੀਏ, ਤੇ ਮੁੜ ਕੇ ਜਿਹੜਾ ਲੈਂਡ ਸ਼ਾਰਕਸ ਮਾਫੀਆ ਨੇ ਪਹਿਲਾਂ ਗੱਲ ਕੀਤੀ ਹੋਈ ਉਹਨਾਂ ਦੇ ਨਾਲ, ਉਹਨੂੰ ਇਕੱਠੀ ਕੁੱਠੀ ਕਰਕੇ ਉਹਨਾਂ ਨੂੰ ਦੇ ਦੇਣਗੇ, ਉਹ ਡਿਵੈਲਪ ਕਰਨਗੇ, ਆਪਣਾ ਵਿੱਚੋਂ ਵੱਡਾ ਕੱਟ ਜਿਹੜਾ ਲਿਆ ਜਾਵੇਗਾ। ਇਹ ਲੈਂਡ ਲੂੰਡ ਪੂਲਿੰਗ ਨਹੀਂ ਗੀ, ਇਹ ਲੈਂਡ ਫੂਲਿੰਗ ਆ। ਇਹ ਤੁਹਾਡਾ ਮਜ਼ਾਕ ਕਿਸਾਨਾਂ ਦਾ ਜਿਹੜੇ ਉਹਨਾਂ ਨੂੰ ਉਜਾੜ ਦਿੱਤਾ ਜਾਊਗਾ। ਕਿੱਧਰ ਨੂੰ ਅਰਬਨ ਅਸਟੇਟ ਬਣੇਗੀ? ਅਖੇ ਤੁਹਾਨੂੰ ਉਹਦੇ ਚੋਂ ਸ਼ੇਅਰ ਦਿਆਂਗੇ ਜੀ ਪਲਾਟਾਂ ਦੇ ਤੇ ਦੁਕਾਨਾਂ ਦਾ। ਕੋਈ ਤੁਹਾਨੂੰ ਪੈਸਾ ਕਿਸਾਨਾਂ ਨੂੰ ਹੁਣ ਨਹੀਂ ਦੇਣਾ। ਐਡੇ ਸ਼ਾਤਰ ਬੰਦੇ ਨੇ। ਔਰ ਪੰਜਾਬ ਵੈਸੇ ਹੀ ਬਹੁਤ ਛੋਟੀ ਜਿਹੀ ਸਟੇਟ ਹੈ, 50,000 ਸਕੁਅਰ ਕਿਲੋਮੀਟਰ ਸਟੇਟ ਹੈ ਪੰਜਾਬ ਟੋਟਲ।
13,000 ਪਿੰਡ ਆ, 3.5, 3 ਘੰਟਿਆਂ 'ਚ ਤੁਸੀਂ ਇੱਕ ਤੋਂ ਦੂਜੇ ਸਿਰੇ ਤੱਕ ਪਹੁੰਚ ਸਕਦੇ ਹੋ। ਇੰਨਾ ਛੋਟਾ ਜਿਹਾ ਸਟੇਟ ਆ ਔਰ ਇਹ 'ਚ ਪਹਿਲਾਂ ਹੀ ਸ਼ਹਿਰੀਕਰਨ ਬਹੁਤ ਹੋ ਚੁੱਕਾ ਵਾ, ਬਹੁਤ ਆਬਾਦੀ ਜਿਹੜੀ ਆ ਉਹ ਕੰਕਰੀਟ ਜੰਗਲ ਬਣ ਚੁੱਕਾ ਵਾ। ਇਹਦੇ ਵਾਸਤੇ ਹੋਰ 24,311 ਏਕੜ ਜ਼ਮੀਨ ਇਕੱਲੇ ਲੁਧਿਆਣੇ 'ਚ। ਔਰ ਅਗਰ ਆਪਾਂ ਇਹ ਹੋਣ ਦਿੱਤਾ, ਜਿੱਦਾਂ ਉਹਨੇ ਕਿਹਾ ਛੋਟੇ ਵੀਰ ਨੇ, ਇਹ ਸਾਰੇ ਪੰਜਾਬ ਦੇ ਵਿੱਚ ਇਦਾਂ ਦੀਆਂ ਅਰਬਨ ਸਟੇਟਾਂ ਬਣਾਓ। ਅੱਛਾ, ਮੈਂ ਪੁੱਛਣਾ ਚਾਹੁੰਦਾ ਕੇਜਰੀਵਾਲ ਤੇ ਭਗਵੰਤ ਨੂੰ, ਤੁਹਾਡੇ ਤੋਂ ਕਿਸੇ ਨੇ ਮੰਗਿਆ ਕਿ ਸਾਨੂੰ ਅਰਬਨ ਸਟੇਟ ਚਾਹੀਦੀ ਪੰਜਾਬ ਦੇ ਵਿੱਚ? ਉਹ ਜਿਹੜੀਆਂ ਚੀਜ਼ਾਂ ਲੋਕੀ ਮੰਗਦੇ ਨੇ ਕਿ ਨਰਿੰਦਰ ਸਿੰਘ ਦਾ ਇਨਸਾਫ ਦਿਓ, ਜਸ਼ਨਦੀਪ ਦਾ ਜਿਹੜਾ ਇਨਸਾਫ ਦਿਓ, ਡੀਏਪੀ ਦੀ ਖਾਦ ਦਿਓ, ਸਾਡੇ ਬੱਚਿਆਂ ਨੂੰ ਨੌਕਰੀਆਂ ਦਿਓ, ਸਾਨੂੰ ਥਾਣਿਆਂ ਤੇ ਜਿਹੜਾ ਤਹਿਸੀਲਾਂ ਦੇ ਇਸ ਲੁੱਟ ਤੋਂ ਬਚਾਓ, ਉਹ ਤਾਂ ਚੀਜ਼ਾਂ ਤੁਸੀਂ ਦਿੰਦੇ ਨਹੀਂਗੇ। ਜਿਹੜੀ